ਦੋਸਤੋ, ਦੇਖੋ ਕਿੱਦਾਂ ਇੱਕ ਮੰਦਰ ਦੇ ਗੇਟ ਦੇ ਵਿੱਚ ਇੱਕ ਬੇਜ਼ਬਾਨ ਜਿਹੜਾ ਆਪਣੀ ਗਰਦਨ ਨੂੰ ਫਸਾ ਲੈਂਦਾ ਤੇ ਇਹਨਾਂ ਵੀਰਾਂ ਨੇ ਦੇਖੋ ਕਿੱਦਾਂ ਉਸ ਬੇਜ਼ਬਾਨ ਦੀ ਜਿਹੜੀ ਜਾਨ ਆ ਉਹ ਬਚਾਈ ਆ। ਆਹ ਤੁਸੀਂ ਦੇਖ ਲਓ, ਤਸਵੀਰਾਂ ਤੁਹਾਡੇ ਸਾਹਮਣੇ ਨੇ, ਕਿੱਦਾਂ ਵਿਚਾਰਾ ਉਹ ਰੋ ਕੁਰਲਾ ਰਿਹਾ। ਸੋ ਇਹਨਾਂ ਇਨਸਾਨਾਂ ਨੇ ਇੱਕ ਇਹਦੇ ਲਈ ਰੱਬ ਦਾ ਰੂਪ ਬਣ ਕੇ ਆਏ ਨੇ ਜੋ ਇਸ ਦੀ ਜਾਨ ਬਚਾਈ ਹੈ ਬੇਜ਼ੁਬਾਨ ਦੀ। ਤੁਸੀਂ ਦੇਖ ਸਕਦੇ ਹੋ ਕਿੰਨਾ ਉਹ ਦੁਖੀ ਹੋ ਰਿਹਾ, ਉਸ ਦਾ ਗਲਾ ਜਿਹੜਾ ਸਰੀਆਂ ਦੇ ਵਿੱਚ ਫਸਿਆ ਹੋਇਆ। ਇੱਦਾਂ ਦੇ ਇਨਸਾਨਾਂ ਨੂੰ ਕੰਮ ਕਰਨੇ ਚਾਹੀਦੇ ਨੇ, ਕਿਸੇ ਦਾ ਭਲਾ ਹੋ ਜਾਵੇ। ਸੋ ਆਪਾਂ ਨੂੰ ਸਾਰਿਆਂ ਨੂੰ ਹੈਲਪ ਕਰਨੀ ਚਾਹੀਦੀ ਹੈ ਹਰ ਇੱਕ ਦੀ। ਆ ਤੁਸੀਂ ਦੇਖ ਸਕਦੇ ਹੋ ਕਿੱਦਾਂ ਵਿਚਾਰੇ ਉਹ ਆਪਣੀ ਮਿਹਨਤ ਦੇ ਨਾਲ ਉਸ ਬੇਜ਼ਬਾਨ ਨੂੰ ਬਚਾ ਰਹੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਲੋਕਾਂ ਦੇ ਵਿੱਚ ਹੌਸਲਾ ਆਵੇ ਇੱਦਾਂ ਦੇ ਕੰਮ ਕਰਨ ਦਾ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਵਿਚਾਰਾ ਦੁਖੀ ਹੋ ਰਿਹਾ ਬੇਜ਼ਬਾਨ।
ఏయ్, ఓ, ఓ, ఓ.